ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦਸਵੇਂ ਪਾਤਸ਼ਾਹ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਰਹੰਦ ਦਾ ਸਾਕਾ ਦੀ ਸਾਖੀ ਸੁਣਾਉਂਦੇ ਹਨ। ਉਹ ਫਰਮਾਉਂਦੇ ਹਨ ਕਿ ਰੱਬ ਸਦਾ ਅਮਰ ਹੈ ਤੇ ਉਸ ਦੇ ਸਿੱਖ ਅਤੇ ਸੇਵਕ ਵੀ ਸਦਾ ਅਮਰ ਰਹਿੰਦੇ ਹਨ। ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਦਾ ਉਦਾਹਰਣ ਦੇ ਕੇ ਸਮਝਾਇਆ ਕਿ ਕਿਸ ਤਰ੍ਹਾਂ ਸਰਹੰਦ ਦੇ ਸੂਬੇ ਨੇ ਉਹਨਾਂ ਛੋਟੇ-ਛੋਟੇ ਬੱਚਿਆਂ ਨੂੰ ਵੱਡੇ-ਵੱਡੇ ਲਾਲਚ ਦਿੱਤੇ, ਪਰ ਉਹਨਾਂ ਨੇ ਆਪਣਾ ਸਿੱਖੀ ਧਰਮ ਨਹੀਂ ਛੱਡਿਆ ਤੇ ਆਪਣਾ ਆਪ ਕੁਰਬਾਨ ਕਰਕੇ ਦੁਨੀਆ ਦੇ ਇਤਿਹਾਸ ਵਿੱਚ ਇੱਕ ਡੂੰਘੀ ਮਿਸਾਲ ਕਾਇਮ ਕਰ ਗਏ। ਇਸੇ ਤਰ੍ਹਾਂ ਹੋਰ ਅਨੇਕਾਂ ਸਿੱਖਾਂ ਨੇ ਧਰਮ ਕਾਇਮ ਰੱਖਣ ਲਈ ਕੁਰਬਾਨੀਆਂ ਕੀਤੀਆਂ। ਆਪਾਂ ਉਹਨਾਂ ਮਰਜ਼ੀਵੜਿਆਂ ਦੀਆਂ ਯਾਦਗਾਰਾਂ ਤੇ ਪੁਰਬ ਮਨਾਉਂਦੇ ਹਾਂ। ਉਹਨਾਂ ਦੀ ਘਰ-ਘਰ ਸਿਫਤ ਹੁੰਦੀ ਹੈ। ਇਹ ਪੁਰਬ ਸਾਡੇ ਜੰਮੇ ਹੋਏ ਤੇ ਨਵੇਂ ਖੂਨ ਨੂੰ ਪੰਘਾਰਦੇ ਹਨ। ਸਾਡੇ ਮਨਾਂ ਵਿੱਚ ਜੋਸ਼ ਤੇ ਉਹਨਾਂ ਲਈ ਸ਼ਰਧਾ ਉਪਜਦੀ ਹੈ। ਫਰਮਾਇਆ ਕਿ ਗੁਰਮੁਖ ਜੋ ਸਦਾ ਨਾਮ ਜਪਦੇ ਹਨ, ਉਹ ਸਦਾ ਹੀ ਜਿਉਂਦੇ ਰਹਿੰਦੇ ਹਨ। ਵਰਤਮਾਨ ਸਮੇਂ ਬਾਰੇ ਟਿੱਪਣੀ ਕਰਦੇ ਹੋਏ ਦੱਸਿਆ ਕਿ ਅੱਜ ਕੱਲ੍ਹ ਸਾਡੇ ਮਨਾਂ ਵਿੱਚ ਕਮਜ਼ੋਰੀਆਂ ਆ ਗਈਆਂ ਹਨ। ਅਸੀਂ ਸਿੱਖੀ ਦੀ ਮਰਿਆਦਾ ਨੂੰ ਪੂਰੀ ਤਰ੍ਹਾਂ ਕਾਇਮ ਨਹੀਂ ਰੱਖਦੇ। ਸਾਨੂੰ ਨਕਲ ਨੂੰ ਛੱਡ ਕੇ ਅਸਲ ਵੱਲ ਜਾਣਾ ਚਾਹੀਦਾ ਹੈ। ਗੁਰੂ ਸਾਹਿਬ ਤੇ ਉਹਨਾਂ ਸ਼ਹੀਦਾਂ ਦੀ ਜੀਵਨੀ ਤੋਂ ਸੋਧ ਲੈ ਕੇ ਸਾਨੂੰ ਆਪਣੇ ਜੀਵਨ ਸੁਧਾਰਨੇ ਚਾਹੀਦੇ ਹਨ। ਜੇ ਸਿੱਖ ਆਪਣੇ ਗੁਰੂ ਨਾਲ ਸੱਚਾ ਪਿਆਰ ਕਰੇ ਤਾਂ ਗੁਰੂ ਵੀ ਨਿੱਘਾ ਪਿਆਰ ਬਖਸ਼ਦਾ ਹੈ। ਭਮੱਕੜ ਤੇ ਦੀਵੇ ਵਾਂਗੂੰ ਨਹੀਂ ਕਿ ਕੇਵਲ ਭਮੱਕੜ ਹੀ ਪਿਆਰ ਵਿੱਚ ਕੁਰਬਾਨ ਹੋ ਜਾਂਦੇ ਹਨ, ਪਰ ਦੀਵਾ ਨਹੀਂ। ਗੁਰੂ ਸਾਹਿਬ ਦਾ ਦਰਸ਼ਨ ਕਰਨ ਲਈ ਪ੍ਰੇਮੀ ਸਿੱਖ ਖਾਰੇ ਸਮੁੰਦਰ ਆਦਿ ਔਕੜਾਂ ਲੰਘ ਕੇ ਵੀ ਆ ਜਾਂਦੇ ਹਨ। ਇਸ ਤਰ੍ਹਾਂ ਸਿੱਖਾਂ ਦੀ ਸੱਚੀ ਸੁੱਚੀ ਤੇ ਪੱਕੀ ਸ਼ਰਧਾ ਬਾਰੇ ਸਮਝਾਇਆ। ਸਿੱਖ ਦਾ ਨਿੱਤ ਦਾ ਕਰਮ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰੇ ਤੇ ਸਾਸ ਗਰਾਸ ਨਾਮ ਜਪੇ। ਗੁਰੂ ਸਾਹਿਬ ਨੇ ਵਰਤ ਆਦਿ ਦਾ ਖੰਡਨ ਕੀਤਾ ਹੈ। ਅੰਨ ਨੂੰ ਵੀ ਦੇਵਤਾ ਕਿਹਾ ਹੈ। ਸਿੱਖ ਲਈ ਸੱਚ ਬੋਲਣਾ, ਧਰਮ ਦੀ ਕਿਰਤ ਕਰਕੇ ਤੇ ਫਿਰ ਵੰਡ ਕੇ ਛਕਣ ਦੀ ਗੁਰੂ ਦੀ ਆਗਿਆ ਹੈ। ਮਿੱਠਾ ਬੋਲਣਾ ਤੇ ਨਿਵ ਕੇ ਚੱਲਣਾ ਜ਼ਰੂਰੀ ਹੈ। ਗੁਰੂ ਸਾਹਿਬ ਤੋਂ ਸਾਨੂੰ ਮਹਾਂਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਹੈ।
ਤੇ ਉਹਨਾਂ ਤੋਂ ਸਿੱਖਿਆ ਲੈ ਕੇ ਉਹਨਾਂ ਪੂਰਨਿਆਂ 'ਤੇ ਚੱਲਣਾ ਚਾਹੀਦਾ ਹੈ। ਜਿਸ ਨੇ ਨਿਰੰਕਾਰ ਨੂੰ ਦੇਖਿਆ ਹੈ, ਉਹੀ ਦਿਖਲਾ ਸਕਦਾ ਹੈ। ਇਸ ਤਰ੍ਹਾਂ ਸਾਡੇ ਵਿਗੜੇ ਹੋਏ ਕੰਮ ਸੰਵਰ ਸਕਦੇ ਹਨ। ਤੇ ਮਨੁੱਖੀ ਜੀਵਨ ਵੀ ਸਫਲਾ ਹੋ ਸਕਦਾ ਹੈ। ਦੁਨਿਆਵੀ ਰਿਸ਼ਤਿਆਂ ਤੋਂ ਉੱਪਰ ਉੱਠ ਕੇ ਗੁਰੂ ਸਾਹਿਬ ਨੂੰ ਹੀ ਪਿਆਰਾ ਮਿੱਤਰ ਬਣਾ ਲਈਏ, ਕਿਉਂਕਿ ਉਹ ਲੋਕ ਤੇ ਪਰਲੋਕ ਦੋਨਾਂ 'ਚ ਸਾਡੀ ਸਹਾਇਤਾ ਕਰੇਗਾ। ਸਾਨੂੰ ਉਹਨਾਂ ਦੇ ਇਤਨੇ ਵੱਡੇ ਪਰਉਪਕਾਰਾਂ ਨੂੰ ਭੁੱਲਣਾ ਨਹੀਂ ਚਾਹੀਦਾ। ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ ਕੇ ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ ਹੈ। ਨਿਗੁਰਿਆਂ ਤੋਂ ਸਾਨੂੰ ਅੰਮ੍ਰਿਤਧਾਰੀ ਸਿੱਖ ਬਣਾਇਆ ਹੈ, ਤਾਂ ਕਿ ਧਰਮ ਦੀ ਰੱਖਿਆ ਹਿੰਮਤ ਤੇ ਹੌਸਲੇ ਨਾਲ ਕਰੀਏ। ਅਖੀਰ ਵਿੱਚ ਬਾਬਾ ਜੀ ਨੇ ਸਭ ਨੂੰ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਰਹਿਣ 'ਤੇ ਜ਼ੋਰ ਦਿੱਤਾ। ਗੁਰੂ ਧਾਰਨਾ ਜ਼ਰੂਰੀ ਹੈ, ਗੁਰੂ ਬਿਨਾਂ ਗਤੀ ਨਹੀਂ ਤੇ ਨਿਗੁਰੇ ਨੂੰ ਤਾਂ ਗੁਰੂ ਸਾਹਿਬ ਨੇ ਵੀ ਵੇਸ਼ਵਾ ਦੇ ਪੁੱਤਰ ਵਾਂਗ ਫਰਮਾਇਆ ਹੈ। ਆਪਣੇ ਸੰਗੀ ਸਾਥੀਆਂ ਤੇ ਬੱਚਿਆਂ ਨੂੰ ਵੀ ਅੰਮ੍ਰਿਤ ਛਕਾਓ। ਸਿੱਖੀ ਦੀ ਕਲਾਸ 'ਚ ਬੈਠਣ ਵਾਸਤੇ ਦਾੜ੍ਹੀ ਕੇਸ ਰੱਖਣਾ ਜ਼ਰੂਰੀ ਹੈ। ਸਹਿਜਧਾਰੀ ਸਿੱਖ ਵਾਸਤੇ ਇਹ ਛੂਟ ਮਿਲ ਸਕਦੀ ਹੈ, ਪਰ ਬਾਕੀ ਰਹਿਤਾਂ ਪੂਰੀਆਂ ਰੱਖੋ। ਤੇ ਭਾਈ ਨੰਦ ਲਾਲ ਜੀ ਦੀ ਮਿਸਾਲ ਦਿੱਤੀ, ਜੋ ਕਲਗੀਧਰ ਪਾਤਸ਼ਾਹ ਦੇ ਸਮੇਂ ਸੇਵਾ ਵਿੱਚ ਸੀ। ਤੇ ਉਹਨਾਂ ਨੇ ਕਿਹਾ, ਜਿਸ ਨੇ ਦੇਖਿਆ ਹੈ ਉਹੀ ਦਿਖਲਾ ਸਕਦਾ, ਜਿਸ ਨੇ ਦੇਖਿਆ ਨਹੀਂ, ਨਾ ਉਹ ਦਿਖਲਾ ਸਕਦਾ ਤੇ ਨਾ ਉਹ ਸੋਝੀ ਪਾ ਸਕਦਾ। ਜਿਸ ਨੇ ਦੇਖਿਆ ਉਹ ਦਿਖਲਾ ਵੀ ਸਕਦਾ ਤੇ ਸਾਨੂੰ ਸੋਝੀ ਵੀ ਪਾ ਸਕਦਾ ਹੈ। ਜਿਸ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਵਾਹਿਗੁਰੂ ਜੀ।